ਪੰਜਾਬ ’ਚ ਹੋਏ ਤਿੰਨ ਵੱਡੇ ਭਿਆਨਕ ਸੜਕ ਹਾਦਸੇ, ਰੂਹ ਕੰਬਾਊ ਤਸਵੀਰਾਂ ਆਈਆਂ ਸਾਹਮਣੇ। ਹਾਦਸੇ 'ਚ ਦੋ ਲੋਕਾਂ ਦੀ ਮੌਤ, ਕਈ ਹੋਏ ਜ਼ਖ਼ਮੀ। ਜੀ ਹਾਂ, ਤੜਕਸਾਰ ਪੰਜਾਬ 'ਚ ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਵੱਡੀਆਂ ਸੜਕ ਘਟਨਾਵਾਂ ਵਾਪਰੀਆਂ ਨੇ। ਵੱਖ-ਵੱਖ ਤਿੰਨ ਥਾਵਾਂ ਤੇ ਵੱਡੇ ਹਾਦਸੇ ਹੋਏ ਨੇ। ਵੱਖ-ਵੱਖ ਥਾਵਾਂ ਤੋਂ ਹਾਦਸਿਆਂ ਤੋਂ ਚੀਕ ਚਿਹਾੜੇ ਦੀਆਂ, ਘਰਾਂ 'ਚ ਵਿਛੇ ਸੱਥਰਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਇਹਨਾਂ ਭਿਆਨਕ ਹਾਦਸਿਆਂ 'ਚ ਦੋ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ, ਜਦ ਕਿ ਵੱਡੀ ਗਿਣਤੀ 'ਚ ਲੋਕ ਹਸਪਤਾਲਾਂ 'ਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਨੇ। ਜੀ ਹਾਂ, ਗੱਲ ਪਹਿਲੇ ਹਾਦਸੇ ਦੀ ਕਰਦੇ ਹਾਂ ਜੋ ਸੰਗਰੂਰ ਦੇ ਪਿੰਡ ਬਹਾਦਰਪੁਰ 'ਚ ਵਾਪਰਿਆ। ਇੱਥੇ ਪੀਆਰਟੀਸੀ ਦੀ ਬੱਸ ਤੇ ਟਰੈਕਟਰ ਟਰਾਲੀ ਵਿਚਾਲੇ ਬੇਹੱਦ ਭਿਆਨਕ ਟੱਕਰ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਟਰੈਕਟਰ ਟਰਾਲੀ 'ਚ ਪਹਿਲਾਂ ਪੀਆਰਟੀਸੀ ਦੀ ਬੱਸ ਵੱਜੀ, ਜਦੋਂ ਜ਼ਖਮੀਆਂ ਨੂੰ ਬਚਾਉਣ ਲਈ ਮੌਕੇ ਤੇ ਐਂਬੂਲੈਂਸ ਪਹੁੰਚੀ, ਐਂਬੂਲੈਂਸ ਵੀ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਤੋਂ ਬਾਅਦ ਪਿੱਛੋਂ ਆਉਂਦੇ ਇੱਕ ਤੋਂ ਬਾਅਦ ਇੱਕ ਕਈ ਵਾਹਨ ਆਪਸ 'ਚ ਟਕਰਾ ਗਏ, ਜਿਸ ਕਾਰਨ ਇਹ ਵੱਡਾ ਭਿਆਨਕ ਹਾਦਸਾ ਵਾਪਰਿਆ। ਆਖਰ ਹਾਦਸੇ ਪਿੱਛੇ ਦੀ ਵਜ੍ਹਾ ਕੀ ਰਹੀ ਹੈ, ਕਿਵੇਂ ਇੱਕ ਦੂਜੇ ਵਿੱਚ ਇੱਕ ਤੋਂ ਬਾਅਦ ਇੱਕ ਵਾਹਨ ਵੱਜੇ ਨੇ, ਇਹ ਤੁਸੀਂ ਮੌਕੇ ਤੇ ਮੌਜੂਦ ਲੋਕਾਂ ਤੋਂ ਹੀ ਸੁਣ ਲਓ।
ਹਾਦਸਾ ਜੀ ਸੰਘਣੀ ਧੁੰਦ ਇਹਦਾ ਕਾਰਨ ਬਣਿਆ ਗਾ ਹਾਦਸੇ ਦਾ। ਅੱਗੇ ਟਰੈਕਟਰ ਟਰਾਲੀ ਜਾ ਰਹੇ ਸੀ, ਉਹ 'ਚ ਪਿੱਛੋਂ ਜਾ ਕੇ ਪੀ ਆਰ ਟੀ ਸੀ ਬੱਸ ਵੱਜੀ ਆ ਪਹਿਲਾਂ, ਠੀਕ ਹੈ ਜੀ। ਫਿਰ ਉਹਦੇ ਪਿੱਛੇ ਹੀ ਗੱਡੀ ਵੱਜੀ, ਫਿਰ ਐਂਬੂਲੈਂਸ ਸੀ ਜੋ ਮਸਤੂਆਣਾ ਸਾਹਿਬ ਵਾਲੀ, ਧੁੰਦ ਕਰਕੇ ਜਦੋਂ ਉਹਨੇ ਬ੍ਰੇਕ ਮਾਰੇ ਪਿੱਛੋਂ ਉਹਦੇ 'ਚ ਵੀ ਵੱਜੀ।
ਹੂੰ ਹੂੰ ਹੂੰ
ਮਤਲਬ ਅੱਗੇ ਦੀ ਅੱਗੇ ਐਕਸੀਡੈਂਟ ਹੁੰਦਾ ਗਿਆ, ਐਂਬੂਲੈਂਸ ਫਿਰ ਅੱਗੇ ਜਾ ਕੇ ਟਰੱਕ ਦੇ ਨੀਚੇ ਵੜ ਗਈ।
ਹੂੰ ਹੂੰ
ਇਹਦੇ 'ਚ ਇੱਕ ਡੈਥ ਹੋ ਗਈ ਆ, ਜੋ ਬੱਸ ਦੇ ਕਨੈਕਟਰ ਸੀਗੇ ਰਮਨਦੀਪ ਸਿੰਘ ਸਨ of Pargat Singh, ਮਲੋਟ ਏਰੀਏ ਦੇ ਨੇ ਇਹ, ਉਹਨਾਂ ਦੀ ਡੈਥ ਹੋ ਗਈ।
ਹੂੰ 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 ਹੂੰ
ਲਗਭਗ ਨੌ ਤੋਂ ਦਸ ਇੰਜਰਡ ਨੇ ਹਲੇ ਤੱਕ ਜਿਹੜਾ ਸਾਡੇ ਕੋਲ ਡਾਟਾ।
ਹੂੰ ਇਹ ਬੱਸ ਕਿੱਥੋਂ ਕਿੱਥੇ ਜਾ ਰਹੀ ਸੀ?
ਬੱਸ ਇੱਧਰਲੀ ਸਾਈਡ ਤੋਂ ਹੀ ਜਾ ਰਹੀ ਸੀ, ਇਹ ਸੰਗਰੂਰ ਸਾਈਡ ਤੋਂ ਜੀ।
ਸੰਗਰੂਰ ਤੋਂ ਬਰਨਾਲੇ ਵੱਲ।
ਹਾਂਜੀ ਜੀ।
ਐਕਸੀਡੈਂਟ ਅੱਜ ਧੁੰਦ ਬਹੁਤ ਜ਼ਿਆਦਾ ਪੈ ਰਹੀ ਸੀ। ਬੱਸ ਦੇ ਮੂਹਰੇ, ਰੋਡਵੇਜ ਦੀ ਦੇ ਮੂਹਰੇ ਟਰੈਕਟਰ ਜਾ ਰਿਹਾ ਸੀ। ਟਰੈਕਟਰ ਦੇ ਵਿੱਚ ਬੱਸ ਜ਼ੋਰ ਨਾਲ ਵੱਜੀ ਤਾਂ ਕਿ ਗਿਆਰਾਂ ਬਾਰਾਂ ਸਵਾਰੀਆਂ ਫੱਟੜ ਹੋ ਗਈਆਂ। ਉਦੋਂ ਬਾਅਦ ਮਸਤੂਆਣਾ ਸਾਹਿਬ ਅੰਗੀਠਾ ਸਾਹਿਬ ਕੋਲੇ ਟੈਲੀਫੋਨ ਗਿਆ ਵੀ ਐਕਸੀਡੈਂਟ ਹੋ ਗਿਆ। ਸਾਡੇ ਐਂਬੂਲੈਂਸ ਤੋਂ ਡਰਾਈਵਰ ਨਾਲ ਉਹਨਾਂ ਨੂੰ ਚੱਕਣ ਵਾਸਤੇ ਜਾ ਰਹੇ ਤੇ ਰਾਹ 'ਚ ਉਹਨਾਂ ਨੇ ਮੂਹਰੇ ਗੱਡੀ ਦੀਆਂ ਬ੍ਰੇਕਾਂ ਵੱਜ ਗਈਆਂ, ਮਗਰੋਂ ਗੱਡੀ ਨੇ ਧੱਕ ਕੇ ਇਕੱਠੀ ਕਰਤੀ ਐਂਬੂਲੈਂਸ ਸਾਡੀ। ਉਹਨਾਂ ਦੇ ਵੀ ਸੱਟਾਂ ਵੱਜੀਆਂ ਨੇ, ਲੈ ਕੇ ਆਇਆ ਸਾਰੀਆਂ ਸਵਾਰੀਆਂ ਨੂੰ ਇੱਥੇ ਲੈ ਕੇ ਆਇਆ।
ਅਜਿਹਾ ਹੀ ਦੂਜਾ ਦਰਦਨਾਕ ਹਾਦਸਾ ਬਰਨਾਲਾ 'ਚ ਵਾਪਰਿਆ। ਜ਼ਿਲ੍ਹੇ ਦੇ ਪਿੰਡ ਬਜੀਦਕੇ 'ਚ ਇੱਕ ਤੋਂ ਬਾਅਦ ਇੱਕ ਕਈ ਵਾਹਨਾਂ ਦੀ ਆਪਸ 'ਚ ਟੱਕਰ ਹੋਈ ਹੈ। ਟੱਕਰ ਤੋਂ ਬਾਅਦ ਚਾਰੇ ਪਾਸੇ ਚੀਕ ਚਿਹਾੜਾ ਮੱਚ ਗਿਆ। ਹਾਦਸੇ 'ਚ ਵਾਹਨ ਚਕਨਾਚੂਰ ਹੋ ਗਏ। ਜਾਣਕਾਰੀ ਮੁਤਾਬਕ ਇੱਕ ਟਰੈਕਟਰ ਟਰਾਲੀ, ਕਈ ਗੱਡੀਆਂ, ਇੱਕ ਟਰਾਲਾ ਤੇ ਇੱਕ ਪੀਆਰਟੀਸੀ ਦੀ ਬੱਸ ਵਿਚਾਲੇ ਟੱਕਰ ਹੋਈ ਹੈ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਹਰ ਕੋਈ ਦੇਖਣ ਵਾਲਾ ਦਹਿਲ ਉੱਠਿਆ। ਇਸ ਹਾਦਸੇ 'ਚ ਇੱਕ ਲੜਕੀ ਦੀ ਮੌਤ ਹੋ ਚੁੱਕੀ ਹੈ, ਜਦਕਿ ਵੱਡੀ ਗਿਣਤੀ 'ਚ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਮ੍ਰਿਤਕ ਲੜਕੀ ਸੰਗਰੂਰ ਦੇ ਪਿੰਡ ਖੇੜੀ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਲੜਕੀ ਰਾਏਕੋਟ ਕਾਲਜ ਦੇ ਵਿੱਚ ਪ੍ਰੋਫੈਸਰ ਵਜੋਂ ਨੌਕਰੀ ਕਰਦੀ ਸੀ ਤੇ ਮ੍ਰਿਤਕ ਲੜਕੀ ਕਾਲਜ 'ਚ ਪੜ੍ਹਾਉਣ ਜਾ ਰਹੀ ਸੀ।
ਅਸੀਂ ਪੱ- ਅਮ ਪੱਖੋਂ ਤੋਂ ਰਾਏਕੋਟ ਨੂੰ ਜਾ ਰਹੇ ਸੀ। ਵਜੀਦ ਦੇ ਕੋਲੇ ਇੱਟਾਂ ਦੀ ਟਰਾਲੀ 'ਚ ਬੱਸ ਸਟੈਂਡ ਵੱ- ਉਹ ਵੱਜੀ, ਬੱਸ ਵੱਜੀ। ਉਸ ਤੋਂ ਬਾਅਦ ਪਿੱਛੋਂ ਸਵਿਫਟ ਗੱਡੀ ਆ ਗਈ, ਘੋੜਾ ਆ ਗਿਆ ਤੇ ਦੋ ਪੰਜ ਚਾਰ ਗੱਡੀਆਂ ਪਿਛਲੇ ਬੈਕ ਸਾਈਡ ਤੋਂ ਵੱਜੀਆਂ ਨੇ। ਸੱਟਾਂ ਕਾਫੀ ਬੰਦਿਆਂ ਦੇ ਸੱਟਾਂ ਵੱਜੀਆਂ ਹੋਈਆਂ ਨੇ ਤੇ ਧੁੰਦ ਦਾ ਕਾਰਨ ਹੈ ਜੀ।
ਕੀ ਲੱਗਦਾ ਕਾਰਨ, ਧੁੰਦ ਦਾ ਕਾਰਨ ਲੱਗਦਾ ਜੀ?
ਇਸ ਇਹ ਪਿੰਡ ਥਾਣਾ ਠੁੱਲੀਵਾਲਾ ਤੇ ਪਿੰਡ ਵਜੀਦਕੇ ਦੇ ਕੋਲ ਅੱਜ ਸਵੇਰੇ ਧੁੰਦ ਦੇ ਕਾਰਨ ਇੱਕ ਹਾਦਸਾ ਹੋਇਆ ਵਾ ਤੇ ਹਾਦਸੇ ਦੇ ਵਿੱਚ ਬੱਸ, ਟਰਾਲੀ ਤੇ ਟਰਾਲੇ ਦੇ ਵਿੱਚ ਟੱਕਰ ਹੋਈ ਹੈ ਜੀ। ਇਹਦੇ ਵਿੱਚ ਕਈ ਵਿਅਕਤੀ ਜ਼ਖਮੀ ਹੋਏ ਨੇਗੇ। ਇੱਕ ਲੜਕੀ ਹੈਗੀ ਅਹ ਜਿਹੜੀ ਡੈੱਡ ਬੋਡੀ ਹੈਗੀ, ਉਹ ਸਿਵਲ ਹਸਪੀਟਲ ਬਰਨਾਲਾ ਦੇ ਵਿੱਚ ਰਖਾਈ ਗਈ ਹੈਗੀ, ਜਿਹਦਾ ਹਜੇ ਕੋਈ ਨਾਂ ਪਤਾ ਨਹੀਂ ਪਤਾ ਲੱਗਿਆ। ਤੇ ਛੇ ਸੱਤ ਕੁ ਜਿਹੜੇ ਵਿਅਕਤੀ ਨੇਗੇ, ਉਹ ਆਪਣੇ ਸਿਵਲ ਹਸਪੀਟਲ ਬਰਨਾਲਾ ਦਾਖਲ ਹੋਏ ਨੇ ਤੇ ਕੁਝ ਕੁ ਵਿਅਕਤੀ ਨੇਗੇ ਜਿਹੜੇ ਉਹ ਆਪਣਾ ਪ੍ਰਾਈਵੇਟ ਤੌਰ ਤੇ ਇਲਾਜ ਕਰ ਰਹੇ ਨੇ। ਬਾਕੀ ਹਜੇ ਜਾਂਚ ਜਾਰੀ ਹੈਗੀ, ਕਰ ਰਹੇ ਹੈਗੇ। ਜਿਵੇਂ ਵੀ ਹੋਏਗੀ, ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਨਹੀਂ, ਹਜੇ ਤੱਕ ਤਾਂ ਜੀ ਧੁੰਦ ਦੇ ਕਾਰਨ ਇਹ ਹਾਦਸਾ ਜਿਹੜਾ ਉਹ ਵਾਪਰਿਆ ਹੈਗਾ, ਬਾਕੀ ਤਫਤੀਸ਼ ਕਰ ਰਹੇ ਹੈਗੇ। ਹਾਂਜੀ ਹਾਂਜੀ ਉਹਨਾਂ ਨੂੰ ਪਾਸੇ ਹਟਾ ਕੇ ਅਸੀਂ ਸਾਰਾ ਰੋਡ ਕਲੀਅਰ ਕੀਤਾ ਗਾ ਤੇ ਰੋਡ ਕਲੀਅਰ ਕਰਕੇ ਉਹਨਾਂ ਨੂੰ ਵਹੀਕਲਸ ਨੂੰ ਕਬਜ਼ੇ ਦੇ ਵਿੱਚ ਵੀ ਲੈ ਰਹੇ ਹਾਂ। ਨਹੀਂ ਜੀ, ਉੱਥੇ ਫਿਲਹਾਲ ਕੋਈ ਕੈਮਰਾਜ਼ ਨਹੀਂ ਹੈਗੇ ਰੋਡ ਦੇ ਉੱਤੇ। ਬਾਕੀ ਸੰਘਣੀ ਧੁੰਦ ਹੈਗੀ ਤੇ ਰੋਡ ਦੇ ਉੱਤੇ ਉਸ ਕੈਮਰਾ ਵਗੈਰਾ ਨਹੀਂ ਹੈਗਾ ਵੀ ਜਿਹਦੇ ਵਿੱਚੋਂ ਫੁਟੇਜ ਆ ਸਕੇ ਕੋਈ।
ਅਜਿਹਾ ਹੀ ਇੱਕ ਹੋਰ ਤੀਜਾ ਵੱਡਾ ਹਾਦਸਾ ਫਿਲੌਰ ਤੋਂ ਵੀ ਸਾਹਮਣੇ ਆਇਆ ਹੈ, ਜਿੱਥੋਂ ਹਾਦਸੇ ਦੀਆਂ ਦਿਲ ਨੂੰ ਦਹਿਲਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਜਾਣਕਾਰੀ ਮੁਤਾਬਕ ਯੂਪੀ ਰੋਡਵੇਜ਼ ਤੇ ਇੱਕ ਨਿੱਜੀ ਕੰਪਨੀ ਦੀ ਬੱਸ ਵਿਚਾਲੇ ਭਿਆਨਕ ਟੱਕਰ ਹੋਈ ਹੈ, ਜਿਸ ਤੋਂ ਬਾਅਦ ਦੇਖਦੇ ਹੀ ਦੇਖਦੇ ਯੂਪੀ ਰੋਡਵੇਜ਼ ਦੀ ਬੱਸ ਪੁਲ ਤੇ ਹਵਾ 'ਚ ਲਟਕ ਗਈ, ਜਿਸ ਤੋਂ ਬਾਅਦ ਬੱਸ 'ਚ ਚੀਕ ਚਿਹਾੜਾ ਮਚ ਗਿਆ। ਦੱਸਿਆ ਜਾ ਰਿਹਾ ਹੈ ਕਿ ਡਰਾਈਵਰ ਨੇ ਮੌਕੇ ਤੇ ਹੀ ਬੱਸ ਨੂੰ ਬ੍ਰੇਕ ਲਗਾ ਦਿੱਤੀ। ਬੱਸ ਪੁਲ ਤੇ ਅੱਧ ਵਿਚਾਲੇ ਰੁਕ ਗਈ, ਥੱਲੇ ਡਿੱਗਣ ਤੋਂ ਬਚਾਅ ਹੋ ਗਿਆ, ਜਿਸ ਕਰਕੇ ਵੱਡਾ ਹਾਦਸਾ ਹੋਣ ਤੋਂ ਬਚਾਅ ਰਹਿ ਗਿਆ। ਹਾਦਸੇ ਦੀਆਂ ਇਹ ਤਿੰਨੋਂ ਤਸਵੀਰਾਂ ਰੂਹ ਕੰਬਾ ਦੇਣ ਵਾਲੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਤਿੰਨੋਂ ਹੀ ਹਾਦਸੇ ਸੰਘਣੀ ਧੁੰਦ ਕਾਰਨ ਵਾਪਰੇ ਨੇ। ਆਖਰ ਇਹਨਾਂ ਹਾਦਸਿਆਂ ਪਿੱਛੇ ਕਿਸ ਦੀ ਗਲਤੀ ਰਹੀ, ਇਸ ਨੂੰ ਲੈ ਕੇ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਦੇਖਣਾ ਹੋਵੇਗਾ ਪੁਲਿਸ ਜਾਂਚ ਤੋਂ ਬਾਅਦ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Bureau report, Jagbani T V.